ਦੇ ਇੱਕ ਬੱਚੀ 2.5 ਸਾਲ ਦੀ, ਉਹਦਾ ਹੱਥ ਅਲੱਗ ਹੀ ਹੋ ਗਿਆ ਸੀਗਾ, ਜਿਹੜਾ ਇੱਕ ਲਿਫਾਫੇ ਦੇ ਵਿੱਚ ਪਾ ਕੇ ਅਸੀਂ ਡਾਕਟਰਾਂ ਨੂੰ ਦਿੱਤਾ।
ਉਹਦਾ ਹੁਣ ਹੱਥ ਜੁੜੂਗਾ ਕਿ ਨਹੀਂ ਜੁੜਦਾ, ਕੀ ਲੱਗਦਾ?
ਨਹੀਂ, ਇੱਕ ਉਹ ਪੀਸ ਆ ਵੀਰੇ 4 ਕੁ ਇੰਚ ਦਾ, ਜੇ ਉਹ ਲੱਭ ਗਿਆ ਪੀਸ, ਉਹ ਨਾ ਕਿਤੇ ਉਹਦੇ ਡਰੇਨ ਦੇ ਵਿੱਚ ਡਿੱਗ ਗਿਆ। ਜਦੋਂ ਪੀਸ ਲੱਭ ਗਿਆ ਤਾਂ ਫਿਰ ਹੱਥ ਜੁੜੂਗਾ, ਨਹੀਂ ਤਾਂ ਉਹ ਹੱਥ ਨਹੀਂ ਜੁੜਨਾ ਉਹਦਾ।
ਜਿਹੜੇ ਜਮਾਂ ਸਹੀ ਕਿੰਨੇ ਬੰਦੇ ਨਿਕਲੇ ਬੱਸ ਦੇ ਵਿੱਚ?
2 ਬੰਦੇ ਨਿਕਲੇ ਸੀ ਵੀਰੇ, ਦੋ ਮੁੰਡੇ ਸੀ ਸਿਰਫ।
ਸਿਰਫ 2 ਬੰਦੇ।
ਕੁੱਲ ਗਲਤੀ ਬੱਸ ਵਾਲੇ ਦੀ ਬਣਦੀ ਸੀ, ਕਿਉਂਕਿ ਬੱਸ ਬਹੁਤ ਜ਼ਿਆਦਾ ਤੇਜ਼ ਸੀ, ਓਵਰ ਸਪੀਡ 'ਤੇ ਸੀ ਬੱਸ।
ਤੇ ਕਿੰਨੇ ਬੰਦੇ ਨੇ ਬਾਈ ਜਿਹੜੇ ਇੱਥੋਂ ਰੈਫਰ ਕੀਤੇ ਗਏ ਨੇ ਅੱਗੇ?
ਉਹ ਹੈਗੇ 3 ਜਣੇ ਨੇ, ਇੱਕ 2.5 ਸਾਲ ਦੀ ਬੱਚੀ, ਇੱਕ ਲੇਡੀਜ਼, ਇੱਕ ਜੈਂਟਸ, ਉਹ ਅੰਮ੍ਰਿਤਸਰ ਕੀਤਾ ਗਿਆ ਉਹਨਾਂ ਨੂੰ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਉਹ ਫਰੀਦਕੋਟ ਵਿਖੇ ਇੱਕ ਘਟਨਾ ਵਾਪਰੀ ਹੈ, ਨਿਊ ਦੀ ਬੱਸ ਦਾ ਐਕਸੀਡੈਂਟ। ਉਹਦੇ ਵਿੱਚ ਹੁਣ ਤੱਕ 6 ਮੌਤਾਂ ਹੋ ਚੁੱਕੀਆਂ ਨੇ, ਕਈ ਬੰਦੇ ਜ਼ਖਮੀ ਨੇ। ਤਾਂ ਉਹ ਸਾਰਾ ਕੁਝ ਵਾਪਰਿਆ ਕਿ ਜਿਹੜੇ ਮੌਕੇ ਤੇ ਪਹੁੰਚੇ ਨੇ ਉਹ ਵੀਰ ਸਾਡੇ ਨਾਲ ਮੌਜੂਦ ਨੇ। ਇਹਨਾਂ ਨੇ ਜਾ ਕੇ ਜਿਹੜੀਆਂ ਡੈੱਡ ਬੋਡੀਆਂ ਕੱਢੀਆਂ, ਜ਼ਖਮੀਆਂ ਨੂੰ ਕੱਢਿਆ। ਬਈ ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵੀਰੇ ਰਮਨ ਆ ਅਤੇ ਬੱਸ ਆਪਣਾ ਕੋਟਕਪੂਰੇ ਤੋਂ।
ਜੀ। ਤੁਸੀਂ ਕੰਮ ਕਿਹਨਾਂ ਨਾਲ ਕਰਦੇ ਹੋ ਸਰ?
ਮੈਂ ਡੇਰਾ ਸੱਚਾ ਸੌਦਾ ਨਾਲ ਕੰਮ ਕਰਦਾ ਵੀਰੇ।
ਠੀਕ ਹੈ, ਤੁਹਾਨੂੰ ਕੀ ਕਾਲ ਆਉਂਦੀ ਹੈ, ਕਦੋਂ ਆਉਂਦੀ ਹੈ ਕਾਲ?
ਮੈਨੂੰ ਇਹ ਕਾਲ ਆਈ ਆ ਵੀਰੇ 8 ਵੱਜ ਕੇ ਤੇ ਕੋਈ 35 ਮਿੰਟ 'ਚ ਕਾਲ ਆਉਂਦੀ ਹੈ ਕਿ ਇੱਕ ਸੂਏ ਦੇ ਵਿੱਚ ਬੱਸ ਡਿੱਗ ਗਈ, ਜਾਣੀ ਕਿ ਨਾਲੇ ਦੇ ਵਿੱਚ, ਡਰੇਨ ਦੇ ਵਿੱਚ, ਹਾਂ ਬੱਸ ਡਿੱਗ ਗਈ।
ਠੀਕ ਹੈ, ਡਰੇਨ ਦੇ ਵਿੱਚ ਬੱਸ। ਹਾਂ
ਤਾਂ ਅਸੀਂ ਇਕੱਠੇ ਹੋ ਕੇ 10 ਤੋਂ 15 ਬੰਦੇ ਉੱਥੇ ਪਹੁੰਚਦੇ ਹਾਂ ਅਤੇ ਜਾ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ ਜਾਂਦੀਆਂ।
ਜੀ।
ਤਾਂ ਉਹ 6 ਬੰਦਿਆਂ ਦੀ ਡੈਥ ਹੋ ਜਾਂਦੀ ਹੈ ਅਤੇ ਘੱਟੋ ਘੱਟ 15 ਬੰਦੇ ਜਿਹੜੇ ਫੱਟੜ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ।
ਜਦੋਂ ਉੱਥੇ ਪਹੁੰਚਦੇ ਹੋ ਕੀ ਹਾਲਾਤ ਸੀਗੇ, ਕੀ ਕੁਝ ਦੇਖਿਆ ਤੁਸੀਂ ਉੱਥੇ ਪਹਿਲਾਂ ਜਾ ਕੇ?
ਵੀਰੇ ਬੱਸ ਓਵਰਟੇਕ ਕਰਦੀ ਸੀਗੀ ਟਰੱਕ ਨੂੰ, ਟਰੱਕ ਦੇ ਨਾਲ ਜਾ ਵੱਜੀ ਬੱਸ। ਬੱਸ ਉਹਦੇ ਡਰੇਨ ਦੇ ਵਿੱਚ ਡਿੱਗ ਗਈ ਅਤੇ ਟਰੱਕ ਵੀ ਪਲਟ ਗਿਆ ਸੀਗਾ ਮੌਕੇ 'ਤੇ। ਤਾਂ ਜਾ ਕੇ ਇੱਕੋ ਦਮ ਹਬੜਾ ਦਬੜੀ ਮੱਚ ਗਈ ਅਤੇ ਅੰਦਰ ਵੜੇ ਤਾਂ ਜਾਨਾਂ ਬਚਾਈਆਂ ਗਈਆਂ।
ਤੁਸੀਂ ਵਿੱਚ ਚਲੇ ਗਏ ਟ੍ਰੇਨ ਦੇ ਬੱਸ ਦੇ ਵਿੱਚ?
ਤਾਂ ਹਾਂ ਵੀਰੇ, ਵਿੱਚ ਡਰੇਨ ਦੇ ਵਿੱਚ ਬੱਸ ਦੇ ਵਿੱਚ ਗਏ ਹਾਂ ਅਸੀਂ, ਜਾ ਕੇ ਅੰਦਰੋਂ ਬੰਦੇ ਕੱਢੇ ਤਾਂ ਜਾਨਾਂ ਬਚਾ ਲਿੱਤੀਆਂ ਗਈਆਂ ਸੀਗੀਆਂ।
ਹੂੰ ਹੂੰ ਹੂੰ
6 ਤੋਂ 7 ਬੰਦੇ ਜਿਹੜੀ ਡੈਥ ਹੋ ਚੁੱਕੀ ਅੰਦਰ।
ਡੈਥ ਹੋ ਚੁੱਕੀ ਹੈ। ਜਦੋਂ ਤੁਸੀਂ ਅੰਦਰ ਵੜੇ ਹੋ ਕੀ ਮਤਲਬ ਲੋਕਾਂ ਦੇ ਹਾਲਾਤ ਸੀਗੇ, ਜ਼ਖਮੀ ਕਿਸ ਪ੍ਰਕਾਰ ਹੋਏ ਲੋਕ ਉੱਥੇ?
ਜ਼ਖਮੀ ਵੀਰੇ ਕਿਸੇ ਦੀ ਕੋਈ ਲੱਤ ਟੁੱਟ ਗਈ, ਕਿਸੇ ਦੀ ਕੋਈ ਬਾਂਹ, ਕਿਸੇ ਦੇ ਇੱਕ ਬੱਚੀ 2.5 ਸਾਲ ਦੀ, ਉਹਦਾ ਹੱਥ ਅਲੱਗ ਹੀ ਹੋ ਗਿਆ ਸੀਗਾ, ਜਿਹੜਾ ਇੱਕ ਲਿਫਾਫੇ ਦੇ ਵਿੱਚ ਪਾ ਕੇ ਅਸੀਂ ਡਾਕਟਰਾਂ ਨੂੰ ਦਿੱਤਾ।
ਅੱਛਾ, ਉਹ ਹੱਥ ਵੱਖਰਾ ਹੋ ਗਿਆ ਸੀਗਾ ਗੁੱਟ ਕੋਲੋਂ।
ਹਾਂ, ਉਹ ਵੱਖਰਾ ਹੋ ਗਿਆ ਸੀ। ਹਾਂ, ਗੁੱਟ ਕੋਲੋਂ ਵੱਖਰਾ ਹੀ ਹੋ ਗਿਆ ਸੀ ਹੱਥ ਇੱਕ।
ਠੀਕ ਹੈ, ਉਹਦਾ ਹੁਣ ਹੱਥ ਜੁੜੂਗਾ ਕਿ ਨਹੀਂ ਜੁੜਦਾ, ਕੀ ਲੱਗਦਾ?
ਨਹੀਂ, ਇੱਕ ਉਹ ਪੀਸ ਆ ਵੀਰੇ 4 ਕੁ ਇੰਚ ਦਾ, ਜੇ ਉਹ ਲੱਭ ਗਿਆ ਪੀਸ, ਉਹ ਨਾ ਕਿਤੇ ਉਹਦੇ ਡਰੇਨ ਦੇ ਵਿੱਚ ਡਿੱਗ ਗਿਆ। ਜਦੋਂ ਪੀਸ ਲੱਭ ਗਿਆ ਤਾਂ ਫਿਰ ਹੱਥ ਜੁੜੂਗਾ, ਨਹੀਂ ਤਾਂ ਉਹ ਹੱਥ ਨਹੀਂ ਜੁੜਨਾ, ਕਹਿੰਦੇ ਡਾਕਟਰ ਕਹਿ ਰਹੇ ਆ।
ਠੀਕ ਹੈ, ਉੱਥੇ ਕਿਸੇ ਮਤਲਬ ਵਿਅਕਤੀ ਦੀ ਕਹਿੰਦੇ ਕਿ ਬਾਂਹ ਵੀ ਵੱਢੀ ਗਈ ਸੀਗੀ ਨਾਲ।
ਇੱਕ ਬੰਦੇ ਦੀ ਬਾਂਹ ਵੱਢੀ ਗਈ ਸੀ, ਉਹ ਜਮਾਂ ਨਾਲੋਂ ਨਹੀਂ ਗਾ ਕਹਿ ਸਕਦੇ, ਉਹ ਲਮਕਣ ਲੱਗ ਗਈ ਸੀ ਉੱਥੇ।
ਅੱਛਾ, ਇਹ ਹਾਲਾਤ ਹੋਏ।
ਹਾਂ ਹਾਂ ਹਾਂ, ਇਹ ਇੱਦਾਂ ਦੇ ਹਾਲਾਤ ਬਣ ਗਏ ਸੀ ਉੱਥੇ ਜਾ ਕੇ।
ਠੀਕ ਹੈ, ਜ਼ਖਮੀ ਕਿੰਨੇ ਕੁ ਲੋਕ ਨੇ ਬਾਈ ਜਿਹੜੇ ਜ਼ਿਆਦਾ ਜ਼ਖਮੀ ਹੋਏ ਉਹਨਾਂ ਵਿੱਚੋਂ,
ਜ਼ਿਆਦਾ ਜ਼ਖਮੀ ਘੱਟੋ ਘੱਟ 10 ਤੋਂ 12 ਬੰਦੇ ਹੈਗੇ ਆ ਵੀਰੇ ਜਿਹੜੇ ਸੀਰੀਅਸ ਨੇ।
ਜਿਹੜੇ ਸੀਰੀਅਸ ਨੇ ਜ਼ਿਆਦਾ?
ਹਾਂ ਹਾਂ
ਠੀਕ ਹੈ, ਇਹਨਾਂ ਵਿੱਚੋਂ ਕਿ ਹਰ ਇੱਕ ਦਾ ਅੰਗ ਬਾਂਹ ਟੁੱਟਿਆ ਕਿਸੇ ਨਾ ਕਿਸੇ।
ਹਾਂ, ਕਿਸੇ ਦਾ ਕੋਈ ਲੱਤ ਟੁੱਟੀ, ਕਿਸੇ ਦੀ ਬਾਂਹ ਟੁੱਟੀ, ਕਿਸੇ ਦੀ ਉਂਗਲ ਟੁੱਟ ਗਈ, ਕਿਸੇ ਦੇ ਕੋਈ ਸਿਰ ਦੀ ਸੱਟ ਵੱਜ ਗਈ, ਇੱਦਾਂ ਦੇ ਬਹੁਤ ਹੋਏ ਨੇ।
ਤੇ ਬੱਸ ਦੇ ਹਾਲਾਤ ਕੀ ਸੀਗੇ ਬਾਈ? ਮਤਲਬ ਬੱਸ ਸਾਰੀ ਭੰਨੀ ਗਈ ਸੀ ਜਦੋਂ ਤੁਸੀਂ ਅੰਦਰ ਵੜੇ ਹੋ, ਕਿਵੇਂ ਖਿੱਚ ਖਿੱਚ ਕੱਢੇ?
ਬਿਲਕੁਲ ਚਕਨਾਚੂਰ ਹੋ ਚੁੱਕੀ ਸੀ ਬੱਸ, ਅੱਗੋਂ ਸਾਰੀ ਟੁੱਟ ਚੁੱਕੀ ਸੀ, ਸਾਈਡਾਂ ਵਾਲੇ ਸ਼ੀਸ਼ੇ ਸ਼ੂਸ਼ੇ ਸਭ ਟੁੱਟ ਚੁੱਕੇ ਸੀ ਵੀਰੇ।
ਲੋਕਾਂ ਨੇ ਖੁਦ ਵੀ ਕੋਸ਼ਿਸ਼ ਕੀਤੀ ਹੋਣੀ ਹੈ ਬਾਹਰ ਆਉਣ ਦੀ।
ਬਈ ਆ ਹੀ ਨਹੀਂ ਸਕਦੇ ਸੀ ਬਾਹਰ, ਕਿਉਂਕਿ ਬੱਸ ਹੀ ਐਡੀ ਭਿਆਨਕ ਹਾਦਸੇ ਨਾਲ ਡਿੱਗੀ ਸੀਗੀ ਕਿ ਆਉਣ ਦੇ ਕੋਈ ਬਣਦੇ ਨਹੀਂ ਸੀ ਚਾਂਸ ਬਾਹਰ।
ਹੂੰ
ਇੱਕ ਦੋ ਹੈਗੇ ਸੀ ਮੁੰਡੇ ਜਿਹੜੇ ਮੌਕੇ 'ਤੇ ਆ ਕੇ ਕਿ ਆਪਦੇ ਆਪ ਨੂੰ ਬਾਹਰ ਕੱਢ ਸਕੇ।
ਠੀਕ ਹੈ। ਤੇ ਜਿਹੜੇ ਜਮਾਂ ਸਹੀ ਕਿੰਨੇ ਬੰਦੇ ਨਿਕਲੇ ਬੱਸ ਦੇ ਵਿੱਚ?
ਬਾਕੀ 2 ਬੰਦੇ ਨਿਕਲੇ ਸੀ ਵੀਰੇ, ਦੋ ਮੁੰਡੇ ਸੀ ਸਿਰਫ।
ਸਿਰਫ 2 ਬੰਦੇ। ਠੀਕ ਹੈ। ਉਹਨਾਂ ਦਾ ਪਤਾ ਲੱਗਿਆ ਕਿਵੇਂ ਜਾਨ ਬਚੀ ਉਹਨਾਂ ਦੀ?
ਉਹ ਕੁਦਰਤੀ ਉੱਪਰ ਪੈਪਾਂ ਲੱਗੀਆਂ ਹੁੰਦੀਆਂ, ਪੈਪਾਂ ਨੂੰ ਹੱਥ ਪਾ ਕੇ ਉਹਨਾਂ ਨੇ ਆਪਦੀ ਜਾਨ ਬਚਾਈ ਆ।
ਹੂੰ
ਅਤੇ ਜਦੋਂ ਉਹਨਾਂ ਨੇ ਪੈਪਾਂ ਨੂੰ ਹੱਥ 'ਚ ਪਾ ਕੇ ਜਾਨ ਬਚਾਈ, ਫਿਰ ਉਹ ਨਿਕਲ ਕੇ ਬਾਹਰ ਆਏ, ਫਿਰ ਦੂਜਿਆਂ ਨੂੰ ਕੱਢਿਆ ਗਿਆ ਨਾਲ ਲਾ ਕੇ ਉਹਨਾਂ ਦੇ।
ਠੀਕ ਹੈ। ਅੱਛਾ, ਜਿਹੜੇ ਮਰਨ ਵਾਲੇ ਆ, ਮਰਨ ਵਾਲਿਆਂ ਵਿੱਚ ਕਿੰਨੇ ਬੰਦੇ ਨੇ, ਕਿੰਨੇ ਬੱਚੇ ਨੇ, ਕਿੰਨੀਆਂ ਔਰਤਾਂ ਨੇ?
ਇੱਕ ਬੱਚਾ ਅਤੇ ਔਰਤਾਂ ਦਾ ਤਾਂ ਬੰਦਿਆਂ ਦਾ ਪਤਾ ਨਹੀਂ ਲੱਗ ਪਾਇਆ, ਪਰ ਟੋਟਲ 6 ਜਣੇ ਮਰੇ ਨੇ।
6 ਜਣੇ। ਬੱਚਾ ਇੱਕ ਹੈ ਉਹਨਾਂ ਵਿੱਚ?
ਹਾਂ, ਬੱਚਾ ਇੱਕ।
ਬੱਚੇ ਦੀ ਕਿੰਨੀ ਕੁ ਉਮਰ ਉਹਦੀ?
ਉਮਰ ਕਹਿੰਦੇ ਕੋਈ ਹੋਊਗੀ 13-14 ਸਾਲ ਦੀ ਬੱਚੇ ਦੀ ਡੈਥ।
13 ਸਾਲ ਦਾ ਬੱਚਾ।
ਹਾਂ, 13-14 ਸਾਲ ਦਾ ਹੋਊਗਾ।
ਠੀਕ ਹੈ। ਉਸ ਤੋਂ ਬਾਅਦ ਉਹਨਾਂ ਦਾ ਸਮਾਨ ਵੀ ਨਿਕਲ ਰਿਹਾ ਕਹਿੰਦੇ ਟ੍ਰੇਨ ਦੇ ਵਿੱਚੋਂ।
ਹਾਂ, ਕਾਫੀ ਨਿਕਲਿਆ, ਕੋਈ ਪਰਸ ਨਿਕਲੇ, ਕੋਈ ਮੋਬਾਇਲ ਨਿਕਲਿਆ, ਇੱਦਾਂ ਦਾ ਕੋਈ ਨਿਕਲ ਰਿਹਾ ਸੀਗਾ। ਦੋ ਤਿੰਨ ਚਾਰ ਤਾਂ ਫੋਨ ਮੈਨੂੰ ਹੀ ਮਿਲੇ ਆ ਉੱਥੋਂ। ਹਾਂ, ਤਿੰਨ ਚਾਰ ਫੋਨ ਮੈਨੂੰ ਮਿਲਿਆ ਜਿਹੜੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੇ ਸੀਗੇ।
3-4 ਫੋਨ ਮਿਲੇ। ਠੀਕ ਹੈ। ਅੱਛਾ, ਇਹਦੇ ਵਿੱਚ ਇਹ ਪਤਾ ਲੱਗਿਆ ਬਾਈ ਕਿ ਗਲਤੀ ਕਿਹਦੀ ਸੀਗੀ ਮੁੱਖ, ਕਿਉਂ ਕਾਰਨ ਕੀ ਬਣਿਆ ਇਹਦਾ?
ਵੀਰੇ, ਬੱਸ ਕਾਫੀ ਤੇਜ਼ ਆ ਰਹੀ ਸੀ ਕੋਟਕਪੂਰੇ ਵੱਲ ਤੋਂ, ਬੱਸ ਕਾਫੀ ਤੇਜ਼ ਸੀ, ਕਿਉਂਕਿ ਟੋਟਲ ਕੁੱਲ ਗਲਤੀ ਬੱਸ ਵਾਲੇ ਦੀ ਬਣਦੀ ਸੀ, ਕਿਉਂਕਿ ਬੱਸ ਬਹੁਤ ਜ਼ਿਆਦਾ ਤੇਜ਼ ਸੀ, ਓਵਰ ਸਪੀਡ 'ਤੇ ਸੀ ਬੱਸ।
ਹੂੰ ਓਵਰ ਸਪੀਡ ਸੀਗੀ।
ਹਾਂ।
ਠੀਕ ਹੈ। ਕੀ ਲੱਗਦਾ ਨਹੀਂ ਵੀ ਇੱਕ ਇੱਕ ਮਿੰਟ ਬਚਾਉਣ ਦੇ ਖਾਤਰ ਕਿੰਨੀਆਂ ਜਾਨਾਂ ਅੱਜ ਚਲੀਆਂ ਗਈਆਂ ਬੱਸਾਂ ਤੋਂ?
ਵੀਰੇ, ਇਹੀ ਤਾਂ ਇਹਨਾਂ ਨੂੰ ਚਾਹੀਦਾ ਨਾ, ਹੁਣ 1 ਮਿੰਟ ਜਾਂ 2 ਮਿੰਟ ਲੇਟ ਹੁੰਦੇ ਹੋਣਗੇ ਤਾਂ ਘੱਟੋ ਘੱਟ 6 ਜਾਨਾਂ ਲੈ ਬੈਠੇ।
ਹੂੰ ਹੂੰ 6 ਜਾਨਾਂ ਲੈ ਬੈਠੇ, ਤੇ ਜਿਹੜੇ ਆ ਉਹਨਾਂ ਦਾ ਅੰਗ ਪੈਰ ਟੁੱਟ ਗਏ, ਉਹ ਵੀ ਸਾਰੀ ਉਮਰ ਲਈ ਬੈਠ ਗਏ।
ਹਾਂ, ਉਹ ਵੀ ਬੈਠੇ ਆ ਵੀਰੇ, ਦੱਸੋ ਤੁਸੀਂ, ਬੱਜ ਪੈ ਗਈ ਉਹਨਾਂ ਦੇ, ਕਿਸੇ ਦੀ ਬਾਂਹ ਟੁੱਟ ਗਈ, ਉਹ ਸਹੀ ਤਾਂ ਹੋ ਨਹੀਂ ਸਕਦੇ, ਉਹ ਤਾਂ ਅਸਲ ਸਰੀਰ ਨਹੀਂ ਬਣ ਸਕਦਾ, ਉਹ ਤਾਂ ਹੁਣ ਇੱਕ ਬੱਜ ਪੈ ਗਈ।
ਬਿਲਕੁਲ।
ਹਾਂ,
ਤੇ ਕਿੰਨੇ ਬੰਦੇ ਨੇ ਬਾਈ ਜਿਹੜੇ ਇੱਥੋਂ ਰੈਫਰ ਕੀਤੇ ਗਏ ਨੇ ਅੱਗੇ?
ਉਹ ਹੈਗੇ 3 ਜਣੇ ਨੇ, ਇੱਕ 2.5 ਸਾਲ ਦੀ ਬੱਚੀ, ਇੱਕ ਲੇਡੀਜ਼, ਇੱਕ ਜੈਂਟਸ, ਉਹ ਅੰਮ੍ਰਿਤਸਰ ਕੀਤਾ ਗਿਆ ਉਹਨਾਂ ਨੂੰ।
ਠੀਕ ਹੈ। ਉਹਨਾਂ ਨੂੰ ਕੀ ਦਿੱਕਤ ਸੀਗੀ, ਕਿਉਂ ਕੀਤਾ ਰੈਫਰ?
ਉਹਨਾਂ ਦੇ ਵੀਰੇ ਇੱਕ ਤਾਂ ਬੱਚੀ ਦਾ ਗੁੱਟ ਸੀਗਾ ਜਿਹੜਾ, ਉਹ ਤਾਂ ਨਾਲੋਂ ਹੱਥ ਲੈ ਗਿਆ ਸੀਗਾ, ਉਹਨੂੰ ਇੱਕ ਰੈਫਰ ਕੀਤਾ ਗਿਆ ਸੀ।
ਜੀ।
ਇੱਕ ਸਿਰ ਦੀ ਸੱਟ ਸੀਗੀ ਅਤੇ ਇੱਕ ਦੀ ਬਾਂਹ ਜਿਹੜੀ ਲਮਕਣ ਲੱਗ ਗਈ ਸੀਗੀ, ਉਹਨੂੰ ਵੀ ਰੈਫਰ ਕਰ ਦਿੱਤਾ ਗਿਆ ਸੀ ਉੱਥੇ।
ਹੂੰ ਠੀਕ ਹੈ, ਵੀ ਅਲੱਗ ਹੋ ਗਈ ਸੀਗੀ, ਲਮਕੀ ਜਾਂਦੀ।
ਹਾਂ, ਅਲੱਗ ਅਲੱਗ ਹੋ ਗਏ ਸੀ ਵੀਰੇ।
ਠੀਕ ਹੈ। ਜਦੋਂ ਉੱਥੇ ਪਹੁੰਚੇ ਹੋ, ਲੋਕਾਂ ਨੇ ਮਤਲਬ ਰੌਲਾ ਵਗੈਰਾ ਵੀ ਕਾਫੀ ਪਾਇਆ ਹੋਣਾ ਉੱਥੇ, ਕਿਹਾ ਕੀ ਵਾਪਰਿਆ?
ਹਾਂ, ਕਾਫੀ ਵੀਰੇ, ਪਹਿਲਾਂ ਤਾਂ 2, 4, 10 ਜਾਣੇ ਸੀਗੇ, ਕਾਫੀ ਫਿਰ ਵੱਧਦੇ ਗਏ ਲੋਕ, ਫਿਰ ਹਜ਼ਾਰਾਂ ਦੇ ਹਿਸਾਬ ਦੇ ਉੱਤੇ ਲੋਕ ਇਕੱਠੇ ਹੋ ਗਏ।
ਹੂੰ
ਫਿਰ ਬੱਸ ਨੂੰ ਕੱਢਿਆ ਬਾਹਰ ਮਸ਼ੀਨਾਂ ਲਾ ਕੇ, ਫਿਰ ਮੋਬਾਇਲ, ਕਾਫੀ ਚੀਜ਼ਾਂ ਉੱਥੋਂ ਮਿਲੀਆਂ ਸਾਨੂੰ।
ਠੀਕ ਹੈ। ਕਾਫੀ ਕੁਝ ਮਿਲਿਆ। ਠੀਕ ਹੈ। ਹੁਣ ਬਾਈ ਕੀ ਹਾਲਾਤ ਨੇ ਹਸਪਤਾਲ ਦੇ ਵਿੱਚ, ਜਿਹੜੇ ਜ਼ਖਮੀ ਨੇ ਉਹਨਾਂ ਦੇ ਕੀ ਹਾਲਾਤ ਨੇ?
ਟਰੀਟਮੈਂਟ ਚੱਲ ਰਹੇ ਉਹਨਾਂ ਦੇ ਵੀਰੇ, ਜਿਹੜੇ ਫੱਟੜ ਹੋਏ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਬਾਕੀ ਡੈਥ ਹੋ ਚੁੱਕੀ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ।
ਠੀਕ ਹੈ ਬਾਈ, thank you by.
Okay.
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਉਹ ਫਰੀਦਕੋਟ ਵਿਖੇ ਘਟਨਾ ਵਾਪਰੀ ਹੈ ਨਿਊ ਦੀ ਬੱਸ ਦਾ ਐਕਸੀਡੈਂਟ, ਉਹਦੇ ਵਿੱਚ ਹੁਣ ਤੱਕ 6 ਮੌਤਾਂ ਹੋ ਚੁੱਕੀਆਂ ਨੇ, ਕਈ ਬੰਦੇ ਜ਼ਖਮੀ ਨੇ। ਤਾਂ ਉਹ ਸਾਰਾ ਕੁਝ ਵਾਪਰਿਆ ਕਿ ਜਿਹੜੇ ਮੌਕੇ ਤੇ ਪਹੁੰਚੇ ਨੇ ਉਹ ਵੀਰ ਸਾਡੇ ਨਾਲ ਮੌਜੂਦ ਨੇ, ਇਹਨਾਂ ਨੇ ਜਾ ਕੇ ਜਿਹੜੀਆਂ ਡੈੱਡ ਬੋਡੀਆਂ ਕੱਢੀਆਂ, ਜ਼ਖਮੀਆਂ ਨੂੰ ਕੱਢਿਆ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵੀਰੇ ਰਮਨ ਆ ਅਤੇ ਬੱਸ ਆਪਣਾ ਕੋਟਕਪੂਰੇ ਤੋਂ।
ਜੀ। ਤੁਸੀਂ ਕੰਮ ਕਿਹਨਾਂ ਨਾਲ ਕਰਦੇ ਹੋ ਸਰ?
ਮੈਂ ਡੇਰਾ ਸੱਚਾ ਸੌਦਾ ਨਾਲ ਕੰਮ ਕਰਦਾ ਵੀਰੇ।
ਠੀਕ ਹੈ। ਤੁਹਾਨੂੰ ਕੀ ਕਾਲ ਆਉਂਦੀ ਹੈ, ਕਦੋਂ ਆਉਂਦੀ ਹੈ ਕਾਲ?
ਮੈਨੂੰ ਇਹ ਕਾਲ ਆਈ ਆ ਵੀਰੇ 8 ਵੱਜ ਕੇ ਅਤੇ ਕੋਈ 35 ਕੁ ਮਿੰਟ 'ਚ ਕਾਲ ਆਉਂਦੀ ਹੈ ਕਿ ਇੱਕ ਸੂਏ ਦੇ ਵਿੱਚ ਬੱਸ ਡਿੱਗ ਗਈ, ਜਾਣੀ ਕਿ ਨਾਲੇ ਦੇ ਵਿੱਚ, ਡਰੇਨ ਦੇ ਵਿੱਚ, ਹਾਂ, ਬੱਸ ਡਿੱਗ ਗਈ।
ਠੀਕ ਹੈ। ਡਰੇਨ ਦੇ ਵਿੱਚ ਬੱਸ। ਹਾਂ
ਤਾਂ ਅਸੀਂ ਇਕੱਠੇ ਹੋ ਕੇ 10 ਤੋਂ 15 ਬੰਦੇ ਉੱਥੇ ਪਹੁੰਚਦੇ ਹਾਂ ਅਤੇ ਜਾ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ ਜਾਂਦੀਆਂ।
ਜੀ।
ਤਾਂ ਉਹ 6 ਬੰਦਿਆਂ ਦੀ ਡੈਥ ਹੋ ਜਾਂਦੀ ਹੈ ਅਤੇ ਘੱਟੋ ਘੱਟ 15 ਬੰਦੇ ਜਿਹੜੇ ਫੱਟੜ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ।
ਜਦੋਂ ਉੱਥੇ ਪਹੁੰਚਦੇ ਹੋ ਕੀ ਹਾਲਾਤ ਸੀਗੇ, ਕੀ ਕੁਝ ਦੇਖਿਆ ਤੁਸੀਂ ਉੱਥੇ ਪਹਿਲਾਂ ਜਾ ਕੇ?
ਵੀਰੇ, ਬੱਸ ਓਵਰਟੇਕ ਕਰਦੀ ਸੀਗੀ ਟਰੱਕ ਨੂੰ, ਟਰੱਕ ਦੇ ਨਾਲ ਜਾ ਵੱਜੀ ਬੱਸ। ਬੱਸ ਉਹਦੇ ਡਰੇਨ ਦੇ ਵਿੱਚ ਡਿੱਗ ਗਈ ਅਤੇ ਟਰੱਕ ਵੀ ਪਲਟ ਗਿਆ ਸੀਗਾ ਮੌਕੇ 'ਤੇ। ਤਾਂ ਜਾ ਕੇ ਇੱਕੋ ਦਮ ਹਬੜਾ ਦਬੜੀ ਮੱਚ ਗਈ ਅਤੇ ਅੰਦਰ ਵੜੇ ਤਾਂ ਜਾਨਾਂ ਬਚਾਈਆਂ ਗਈਆਂ।
ਤੁਸੀਂ ਵਿੱਚ ਚਲੇ ਗਏ ਟ੍ਰੇਨ ਦੇ, ਬੱਸ ਦੇ ਵਿੱਚ?
ਤਾਂ ਹਾਂ ਵੀਰੇ, ਵਿੱਚ ਡਰੇਨ ਦੇ ਵਿੱਚ ਬੱਸ ਦੇ ਵਿੱਚ ਗਏ ਹਾਂ ਅਸੀਂ, ਜਾ ਕੇ ਅੰਦਰੋਂ ਬੰਦੇ ਕੱਢੇ ਤਾਂ ਜਾਨਾਂ ਬਚਾ ਲਿੱਤੀਆਂ ਗਈਆਂ ਸੀਗੀਆਂ।
ਹੂੰ ਹੂੰ ਹੂੰ
6 ਤੋਂ 7 ਬੰਦੇ ਜਿਹੜੀ ਡੈਥ ਹੋ ਚੁੱਕੀ ਅੰਦਰ।
ਡੈਥ ਹੋ ਚੁੱਕੀ ਹੈ।
ਹਾਂ,
ਜਦੋਂ ਤੁਸੀਂ ਅੰਦਰ ਵੜੇ ਹੋ ਕੀ ਮਤਲਬ ਲੋਕਾਂ ਦੇ ਹਾਲਾਤ ਸੀਗੇ, ਜ਼ਖਮੀ ਕਿਸ ਪ੍ਰਕਾਰ ਹੋਏ ਲੋਕ ਉੱਥੇ?
ਜ਼ਖਮੀ ਵੀਰੇ ਕਿਸੇ ਦੀ ਕੋਈ ਲੱਤ ਟੁੱਟ ਗਈ, ਕਿਸੇ ਦੀ ਕੋਈ ਬਾਂਹ, ਕਿਸੇ ਦੇ ਇੱਕ ਬੱਚੀ 2.5 ਸਾਲ ਦੀ, ਉਹਦਾ ਹੱਥ ਅਲੱਗ ਹੀ ਹੋ ਗਿਆ ਸੀਗਾ, ਜਿਹੜਾ ਇੱਕ ਲਿਫਾਫੇ ਦੇ ਵਿੱਚ ਪਾ ਕੇ ਅਸੀਂ ਡਾਕਟਰਾਂ ਨੂੰ ਦਿੱਤਾ।
ਅੱਛਾ, ਉਹ ਹੱਥ ਵੱਖਰਾ ਹੋ ਗਿਆ ਸੀਗਾ ਗੁੱਟ ਕੋਲੋਂ?
ਹਾਂ, ਉਹ ਵੱਖਰਾ ਹੋ ਗਿਆ ਸੀਗਾ। ਹਾਂ, ਗੁੱਟ ਕੋਲੋਂ ਵੱਖਰਾ ਹੀ ਹੋ ਗਿਆ ਸੀ ਹੱਥ ਇੱਕ।
ਠੀਕ ਹੈ। ਉਹਦਾ ਹੁਣ ਹੱਥ ਜੁੜੂਗਾ ਕਿ ਨਹੀਂ ਜੁੜਦਾ, ਕੀ ਲੱਗਦਾ?
ਨਹੀਂ, ਇੱਕ ਉਹ ਪੀਸ ਆ ਵੀਰੇ 4 ਕੁ ਇੰਚ ਦਾ, ਜੇ ਉਹ ਲੱਭ ਗਿਆ ਪੀਸ, ਉਹ ਨਾ ਕਿਤੇ ਉਹਦੇ ਡਰੇਨ ਦੇ ਵਿੱਚ ਡਿੱਗ ਗਿਆ। ਜਦੋਂ ਪੀਸ ਲੱਭ ਗਿਆ ਤਾਂ ਫਿਰ ਹੱਥ ਜੁੜੂਗਾ, ਨਹੀਂ ਤਾਂ ਉਹ ਹੱਥ ਨਹੀਂ ਜੁੜਨਾ, ਕਹਿੰਦੇ ਡਾਕਟਰ ਕਹਿ ਰਹੇ ਆ।
ਹੂੰ ਠੀਕ ਹੈ। ਉੱਥੇ ਕਿਸੇ ਮਤਲਬ ਵਿਅਕਤੀ ਦੀ ਕਹਿੰਦੇ ਕਿ ਬਾਂਹ ਵੀ ਵੱਢੀ ਗਈ ਸੀਗੀ ਨਾਲ?
ਇੱਕ ਬੰਦੇ ਦੀ ਬਾਂਹ ਵੱਢੀ ਗਈ ਸੀ, ਉਹ ਜਮਾਂ ਨਾਲੋਂ ਨਹੀਂ ਗਾ ਕਹਿ ਸਕਦੇ, ਉਹ ਲਮਕਣ ਲੱਗ ਗਈ ਸੀ ਉੱਥੇ।
ਅੱਛਾ, ਇਹ ਹਾਲਾਤ ਹੋਏ।
ਹਾਂ ਹਾਂ ਹਾਂ, ਇਹ ਇੱਦਾਂ ਦੇ ਹਾਲਾਤ ਬਣ ਗਏ ਸੀ ਉੱਥੇ ਜਾ ਕੇ।
ਠੀਕ ਹੈ। ਜ਼ਖਮੀ ਕਿੰਨੇ ਕੁ ਲੋਕ ਨੇ ਬਾਈ ਜਿਹੜੇ ਜ਼ਿਆਦਾ ਜ਼ਖਮੀ ਹੋਏ ਉਹਨਾਂ ਵਿੱਚੋਂ?
ਜ਼ਿਆਦਾ ਜ਼ਖਮੀ ਘੱਟੋ ਘੱਟ 10 ਤੋਂ 12 ਬੰਦੇ ਹੈਗੇ ਆ ਵੀਰੇ ਜਿਹੜੇ ਸੀਰੀਅਸ ਨੇ।
ਜਿਹੜੇ ਸੀਰੀਅਸ ਨੇ ਜ਼ਿਆਦਾ?
ਹਾਂ ਹਾਂ
ਠੀਕ ਹੈ। ਇਹਨਾਂ ਵਿੱਚੋਂ ਕਿ ਹਰ ਇੱਕ ਦਾ ਅੰਗ ਬਾਂਹ ਟੁੱਟਿਆ ਕਿਸੇ ਨਾ ਕਿਸੇ?
ਹਾਂ, ਕਿਸੇ ਦਾ ਕੋਈ ਲੱਤ ਟੁੱਟੀ, ਕਿਸੇ ਦੀ ਬਾਂਹ ਟੁੱਟੀ, ਕਿਸੇ ਦੀ ਉਂਗਲ ਟੁੱਟ ਗਈ, ਕਿਸੇ ਦੇ ਕੋਈ ਸਿਰ ਦੀ ਸੱਟ ਵੱਜ ਗਈ, ਇੱਦਾਂ ਦੇ ਬਹੁਤ ਹੋਏ ਨੇ।
ਤੇ ਬੱਸ ਦੇ ਹਾਲਾਤ ਕੀ ਸੀਗੇ ਬਾਈ? ਮਤਲਬ ਬੱਸ ਸਾਰੀ ਭੰਨੀ ਗਈ ਸੀ ਜਦੋਂ ਤੁਸੀਂ ਅੰਦਰ ਵੜੇ ਹੋ, ਕਿਵੇਂ ਖਿੱਚ ਖਿੱਚ ਕੱਢੇ?
ਬਿਲਕੁਲ ਚਕਨਾਚੂਰ ਹੋ ਚੁੱਕੀ ਸੀ ਬੱਸ, ਅੱਗੋਂ ਸਾਰੀ ਟੁੱਟ ਚੁੱਕੀ ਸੀ, ਸਾਈਡਾਂ ਵਾਲੇ ਸ਼ੀਸ਼ੇ ਸ਼ੂਸ਼ੇ ਸਭ ਟੁੱਟ ਚੁੱਕੇ ਸੀ ਵੀਰੇ।
ਲੋਕਾਂ ਨੇ ਖੁਦ ਵੀ ਕੋਸ਼ਿਸ਼ ਕੀਤੀ ਹੋਣੀ ਹੈ ਬਾਹਰ ਆਉਣ ਦੀ।
ਬਈ ਆ ਹੀ ਨਹੀਂ ਸਕਦੇ ਸੀ ਬਾਹਰ, ਕਿਉਂਕਿ ਬੱਸ ਹੀ ਐਡੀ ਭਿਆਨਕ ਹਾਦਸੇ ਨਾਲ ਡਿੱਗੀ ਸੀਗੀ ਕਿ ਆਉਣ ਦੇ ਕੋਈ ਬਣਦੇ ਨਹੀਂ ਸੀ ਚਾਂਸ ਬਾਹਰ।
ਹੂੰ
ਇੱਕ ਦੋ ਹੈਗੇ ਸੀ ਮੁੰਡੇ ਜਿਹੜੇ ਮੌਕੇ 'ਤੇ ਆ ਕੇ ਕਿ ਆਪਦੇ ਆਪ ਨੂੰ ਬਾਹਰ ਕੱਢ ਸਕੇ।
ਠੀਕ ਹੈ। ਤੇ ਜਿਹੜੇ ਜਮਾਂ ਸਹੀ ਕਿੰਨੇ ਬੰਦੇ ਨਿਕਲੇ ਬੱਸ ਦੇ ਵਿੱਚ?
ਬਾਕੀ 2 ਬੰਦੇ ਨਿਕਲੇ ਸੀ ਵੀਰੇ, ਦੋ ਮੁੰਡੇ ਸੀ ਸਿਰਫ।
ਸਿਰਫ 2 ਬੰਦੇ? ਠੀਕ ਹੈ। ਉਹਨਾਂ ਦਾ ਪਤਾ ਲੱਗਿਆ ਕਿਵੇਂ ਜਾਨ ਬਚੀ ਉਹਨਾਂ ਦੀ?
ਉਹ ਕੁਦਰਤੀ ਉੱਪਰ ਪੈਪਾਂ ਲੱਗੀਆਂ ਹੁੰਦੀਆਂ, ਪੈਪਾਂ ਨੂੰ ਹੱਥ ਪਾ ਕੇ ਉਹਨਾਂ ਨੇ ਆਪਦੀ ਜਾਨ ਬਚਾਈ ਆ।
ਹੂੰ
ਅਤੇ ਜਦੋਂ ਉਹਨਾਂ ਨੇ ਪੈਪਾਂ ਨੂੰ ਹੱਥ 'ਚ ਪਾ ਕੇ ਜਾਨ ਬਚਾਈ, ਫਿਰ ਉਹ ਨਿਕਲ ਕੇ ਬਾਹਰ ਆਏ, ਫਿਰ ਦੂਜਿਆਂ ਨੂੰ ਕੱਢਿਆ ਗਿਆ ਨਾਲ ਲਾ ਕੇ ਉਹਨਾਂ ਦੇ।
ਠੀਕ ਹੈ। ਅੱਛਾ, ਜਿਹੜੇ ਮਰਨ ਵਾਲੇ ਆ, ਮਰਨ ਵਾਲਿਆਂ ਵਿੱਚ ਕਿੰਨੇ ਬੰਦੇ ਨੇ, ਕਿੰਨੇ ਬੱਚੇ ਨੇ, ਕਿੰਨੀਆਂ ਔਰਤਾਂ ਨੇ?
ਇੱਕ ਬੱਚਾ ਅਤੇ ਔਰਤਾਂ ਦਾ ਤਾਂ ਬੰਦਿਆਂ ਦਾ ਪਤਾ ਨਹੀਂ ਲੱਗ ਪਾਇਆ, ਪਰ ਟੋਟਲ 6 ਜਣੇ ਮਰੇ ਨੇ।
6 ਜਣੇ। ਬੱਚਾ ਇੱਕ ਹੈ ਉਹਨਾਂ ਵਿੱਚ?
ਹਾਂ, ਬੱਚਾ ਇੱਕ।
ਬੱਚੇ ਦੀ ਕਿੰਨੀ ਕੁ ਉਮਰ ਉਹਦੀ?
ਉਮਰ ਕਹਿੰਦੇ ਆ ਕੋਈ ਹੋਊਗੀ 13-14 ਸਾਲ ਦੀ ਬੱਚੇ ਦੀ ਡੈਥ।
13-14 ਸਾਲ ਦਾ ਬੱਚਾ।
ਹਾਂ, 13-14 ਸਾਲ ਦਾ ਹੋਊਗਾ।
ਠੀਕ ਹੈ। ਉਸ ਤੋਂ ਬਾਅਦ ਉਹਨਾਂ ਦਾ ਸਮਾਨ ਵੀ ਨਿਕਲ ਰਿਹਾ ਕਹਿੰਦੇ ਟ੍ਰੇਨ ਦੇ ਵਿੱਚੋਂ?
ਹਾਂ, ਕਾਫੀ ਨਿਕਲਿਆ, ਕੋਈ ਪਰਸ ਨਿਕਲੇ, ਕੋਈ ਮੋਬਾਇਲ ਨਿਕਲਿਆ, ਇੱਦਾਂ ਦਾ ਕੋਈ ਨਿਕਲ ਰਿਹਾ ਸੀਗਾ। ਦੋ ਤਿੰਨ ਚਾਰ ਤਾਂ ਫੋਨ ਮੈਨੂੰ ਹੀ ਮਿਲੇ ਆ ਉੱਥੋਂ। ਹਾਂ, ਤਿੰਨ ਚਾਰ ਫੋਨ ਮੈਨੂੰ ਮਿਲਿਆ ਜਿਹੜੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੇ ਸੀਗੇ।
3-4 ਫੋਨ ਮਿਲੇ। ਠੀਕ ਹੈ। ਅੱਛਾ, ਇਹਦੇ ਵਿੱਚ ਇਹ ਪਤਾ ਲੱਗਿਆ ਬਾਈ ਕਿ ਗਲਤੀ ਕਿਹਦੀ ਸੀਗੀ ਮੁੱਖ, ਕਿਉਂ ਕਾਰਨ ਕੀ ਬਣਿਆ ਇਹਦਾ?
ਵੀਰੇ, ਬੱਸ ਕਾਫੀ ਤੇਜ਼ ਆ ਰਹੀ ਸੀ ਕੋਟਕਪੂਰੇ ਵੱਲ ਤੋਂ, ਬੱਸ ਕਾਫੀ ਤੇਜ਼ ਸੀ, ਕਿਉਂਕਿ ਟੋਟਲ ਕੁੱਲ ਗਲਤੀ ਬੱਸ ਵਾਲੇ ਦੀ ਬਣਦੀ ਸੀ, ਕਿਉਂਕਿ ਬੱਸ ਬਹੁਤ ਜ਼ਿਆਦਾ ਤੇਜ਼ ਸੀ, ਓਵਰ ਸਪੀਡ 'ਤੇ ਸੀ ਬੱਸ।
ਹੂੰ ਓਵਰ ਸਪੀਡ ਸੀਗੀ।
ਹਾਂ
ਠੀਕ ਹੈ। ਕੀ ਲੱਗਦਾ ਨਹੀਂ ਵੀ ਇੱਕ ਇੱਕ ਮਿੰਟ ਬਚਾਉਣ ਦੇ ਖਾਤਰ ਕਿੰਨੀਆਂ ਜਾਨਾਂ ਅੱਜ ਚਲੀਆਂ ਗਈਆਂ ਬੱਸਾਂ ਦਾ?
ਵੀਰੇ, ਇਹੀ ਤਾਂ ਇਹਨਾਂ ਨੂੰ ਚਾਹੀਦਾ ਨਾ, ਹੁਣ 1 ਮਿੰਟ ਜਾਂ 2 ਮਿੰਟ ਲੇਟ ਹੁੰਦੇ ਹੋਣਗੇ ਤਾਂ ਘੱਟੋ ਘੱਟ 6 ਜਾਨਾਂ ਲੈ ਬੈਠੇ।
ਹੂੰ ਹੂੰ 6 ਜਾਨਾਂ ਲੈ ਬੈਠੇ।
ਹਾਂ,
ਤੇ ਜਿਹੜੇ ਆ ਉਹਨਾਂ ਦਾ ਅੰਗ ਪੈਰ ਟੁੱਟ ਗਏ, ਉਹ ਵੀ ਸਾਰੀ ਉਮਰ ਲਈ ਬੈਠ ਗਏ।
ਉਹ ਵੀ ਬੈਠੇ ਆ ਵੀਰੇ, ਦੱਸੋ ਤੁਸੀਂ, ਵੱਜ ਪੈ ਗਈ ਉਹਨਾਂ ਦੇ, ਕਿਸੇ ਦੀ ਬਾਂਹ ਟੁੱਟ ਗਈ, ਉਹ ਸਹੀ ਤਾਂ ਹੋ ਨਹੀਂ ਸਕਦੇ, ਉਹ ਤਾਂ ਅਸਲ ਸਰੀਰ ਨਹੀਂ ਬਣ ਸਕਦਾ, ਉਹ ਤਾਂ ਹੁਣ ਇੱਕ ਵੱਜ ਪੈ ਗਈ।
ਬਿਲਕੁਲ।
ਹਾਂ।
ਤੇ ਕਿੰਨੇ ਬੰਦੇ ਨੇ ਬਾਈ ਜਿਹੜੇ ਇੱਥੋਂ ਰੈਫਰ ਕੀਤੇ ਗਏ ਨੇ ਅੱਗੇ?
ਉਹ ਹੈਗੇ 3 ਜਣੇ ਨੇ, ਇੱਕ 2.5 ਸਾਲ ਦੀ ਬੱਚੀ, ਇੱਕ ਲੇਡੀਜ਼, ਇੱਕ ਜੈਂਟਸ, ਉਹ ਅੰਮ੍ਰਿਤਸਰ ਕੀਤਾ ਗਿਆ ਉਹਨਾਂ ਨੂੰ।
ਠੀਕ ਹੈ, ਉਹਨਾਂ ਨੂੰ ਕੀ ਦਿੱਕਤ ਸੀਗੀ, ਕਿਉਂ ਕੀਤਾ ਰੈਫਰ?
ਉਹਨਾਂ ਦੇ ਵੀਰੇ ਇੱਕ ਤਾਂ ਬੱਚੀ ਦਾ ਗੁੱਟ ਸੀਗਾ ਜਿਹੜਾ, ਉਹ ਤਾਂ ਨਾਲੋਂ ਹੱਥ ਲੈ ਗਿਆ ਸੀਗਾ, ਉਹਨੂੰ ਇੱਕ ਰੈਫਰ ਕੀਤਾ ਗਿਆ ਸੀ।
ਜੀ।
ਇੱਕ ਸਿਰ ਦੀ ਸੱਟ ਸੀਗੀ ਅਤੇ ਇੱਕ ਦੀ ਬਾਂਹ ਜਿਹੜੀ ਲਮਕਣ ਲੱਗ ਗਈ ਸੀਗੀ, ਉਹਨੂੰ ਵੀ ਰੈਫਰ ਕਰ ਦਿੱਤਾ ਗਿਆ ਸੀ ਉੱਥੇ।
ਠੀਕ ਹੈ, ਵੀ ਅਲੱਗ ਹੋ ਗਈ ਸੀਗੀ, ਲਮਕੀ ਜਾਂਦੀ।
ਹਾਂ, ਅਲੱਗ ਅਲੱਗ ਹੋ ਗਏ ਸੀ ਵੀਰੇ।
ਠੀਕ ਹੈ, ਜਦੋਂ ਉੱਥੇ ਪਹੁੰਚੇ ਹੋ ਲੋਕਾਂ ਨੇ ਮਤਲਬ ਰੌਲਾ ਵਗੈਰਾ ਵੀ ਕਾਫੀ ਪਾਇਆ ਹੋਣਾ ਉੱਥੇ, ਕਿਹਾ ਕੀ ਵਾਪਰਿਆ?
ਹਾਂ, ਕਾਫੀ ਵੀਰੇ, ਪਹਿਲਾਂ ਤਾਂ 2, 4, 10 ਜਾਣੇ ਸੀਗੇ, ਕਾਫੀ ਫਿਰ ਵੱਧਦੇ ਗਏ ਲੋਕ, ਫਿਰ ਹਜ਼ਾਰਾਂ ਦੇ ਹਿਸਾਬ ਦੇ ਉੱਤੇ ਲੋਕ ਇਕੱਠੇ ਹੋ ਗਏ। ਫਿਰ ਬੱਸ ਨੂੰ ਕੱਢਿਆ ਬਾਹਰ ਮਸ਼ੀਨਾਂ ਲਾ ਕੇ, ਫਿਰ ਮੋਬਾਇਲ, ਕਾਫੀ ਚੀਜ਼ਾਂ ਉੱਥੋਂ ਮਿਲੀਆਂ ਸਾਨੂੰ।
ਠੀਕ ਹੈ, ਕਾਫੀ ਕੁਝ ਮਿਲਿਆ। ਠੀਕ ਹੈ, ਹੁਣ ਬਾਈ ਕੀ ਹਾਲਾਤ ਨੇ ਹਸਪਤਾਲ ਦੇ ਵਿੱਚ, ਜਿਹੜੇ ਜ਼ਖਮੀ ਨੇ ਉਹਨਾਂ ਦੇ ਕੀ ਹਾਲਾਤ ਨੇ?
ਟਰੀਟਮੈਂਟ ਚੱਲ ਰਹੇ ਉਹਨਾਂ ਦੇ ਵੀਰੇ, ਜਿਹੜੇ ਫੱਟੜ ਹੋਏ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਬਾਕੀ ਡੈਥ ਹੋ ਚੁੱਕੀ, ਉਹਨਾਂ ਦਾ ਪੋਸਟਮਾਰਟਮ ਹੋ ਰਿਹਾ।
ਠੀਕ ਹੈ ਬਾਈ, thank you by.
Okay ਵੀਰੇ।